ਰੁਜ਼ਗਾਰ ਦੇਣਾ ਸਰਕਾਰ ਦਾ ਕੰਮ, ਪੜ੍ਹਾਈ ਦੇਣੀ ਸਰਕਾਰ ਦਾ ਕੰਮ, ਦਵਾਈ ਦੇਣੀ ਸਰਕਾਰ ਦਾ ਕੰਮ, ਬਾਕੀ ਸਾਰੇ ਕੰਮ ਆਹ ਨਹੀਂ ਵੀ ਦੇ ਦਿਓ ਆਟਾ ਦਾਲ, ਦੇ ਦਿਓ ਫਲਾਨਾ, ਮੰਗਤੇ ਨਾ ਬਣਾਓ ਸਾਨੂੰ।
ਤੇ ਜਿਹੜੀ ਆਪਣੀ ਆਲ ਇੰਡੀਆ ਵੈਲਫੇਅਰ ਮਜ਼੍ਹਬੀ ਸਿੱਖ ਬਣੀ ਵੀ ਹੈ ਨਾ, ਉਹਦੇ ਵਿੱਚ ਜਿਵੇਂ ਤੁਸੀਂ ਰਾਜਨੀਤਿਕ ਵਿੰਗ ਦੀ ਗੱਲ ਕਰੀ ਹੈ, ਤੇ ਉਹਦੇ ਵਿੱਚ ਹੋਰ ਸਮਾਜ ਸੇਵੀ ਦਾ ਵਿੰਗ ਜਾਂ ਹੋਰ ਵੀ ਕੋਈ ਪੜ੍ਹਾਈ ਲਿਖਾਈ, ਜਿਵੇਂ ਲੋਕਾਂ ਨੂੰ ਸੇਧ ਦੇਣ ਵਾਸਤੇ, ਕੋਈ ਬੱਚਾ 10ਵੀਂ ਪਾਸ ਕਰ ਲੈਂਦਾ, ਪਲੱਸ 2 ਪਾਸ ਕਰ ਲੈਂਦਾ, ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਗਰੀਬ ਬੱਚਿਆਂ ਨੂੰ ਕਿ ਇਸ ਤੋਂ ਅੱਗੇ ਗਾਈਡੈਂਸ ਦੇਣ ਵਾਲਾ ਹੀ ਕੋਈ ਹੈ ਨਹੀਂਗਾ ਵੀ ਅਸੀਂ ਇਸ ਤੋਂ ਅੱਗੇ ਕੀ ਕਰੀਏ। ਇਦਾਂ ਦੀ ਕੋਈ ਰੂਪਰੇਖਾ, ਰਣਨੀਤੀ ਤਿਆਰ ਕਰ ਰਹੇ ਹੋ?
ਸੋ ਤੁਹਾਡਾ ਬੜਾ ਅੱਛਾ ਸਵਾਲ ਹੈ ਜੀ। ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ, ਐਸਸੀ ਸਮਾਜ ਦੇ ਬੱਚੇ ਜਿਹੜੇ ਪੜ੍ਹ ਰਹੇ ਨੇ, ਜਿਹੜੇ ਬੱਚੇ ਚੰਗੇ ਇੰਟੈਲੀਜੈਂਟ ਪੜ੍ਹ ਰਹੇ ਨੇ, ਉਹਨਾਂ ਨੂੰ ਗਾਈਡ ਕਰਨ ਵਾਸਤੇ ਸਾਡਾ ਜਿਹੜਾ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਆ, ਬਹੁਤ ਵੱਡੀ ਸੰਸਥਾ। ਇਹਦੇ ਵਿੱਚ ਸਾਡੇ ਆਰਮੀ ਪਰਸਨ, ਰਿਟਾਇਰਡ ਅਫਸਰ ਪਰਸਨ, ਪੜ੍ਹੇ ਲਿਖੇ ਮੁੰਡੇ, ਗ੍ਰੈਜੂਏਸ਼ਨ ਕੀਤੀ, ਐਮਏ ਕੀਤੀ ਮੁੰਡਿਆਂ ਦੀ ਸਾਰੇ ਵਿੰਗ ਦੇ ਵਿੱਚ ਅਸੀਂ ਬੜੀ ਜਲਦੀ ਜਿਹੜੇ ਪਹਿਲਾਂ ਤਾਂ ਜਿਹੜਾ ਸਾਰਿਆਂ ਨੂੰ ਅਸੀਂ ਹੁਣੇ ਸਟਾਰਟ ਕੀਤਾ ਕਿ ਇਸ ਵਿੰਗ ਦੇ ਵਿੱਚ ਜਿਹੜਾ ਸਾਡਾ ਰੰਗਰੇਟੇ ਗੁਰੂ ਕੇ ਬੇਟੇ, ਸਾਡਾ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਮੁੱਖ ਕੰਮ ਹੈ ਕਿ ਸਾਡੀ ਜਿਹੜੀ ਕੌਮ ਹੈ, ਕੌਮ ਦੀ ਦਿਸ਼ਾ ਕੀ ਹੈ, ਦਸ਼ਾ ਕੀ ਹੈ, ਇਹ ਜਾਂਦੇ ਕਿੱਧਰ ਆ, ਕੀ ਕਰਨਾ ਚਾਹੁੰਦਾ। ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਕਿ ਤੁਸੀਂ ਕਿਸੇ ਦੇ ਘਰਾਂ 'ਚ ਨਾ ਵੜੋ, ਤੁਸੀਂ ਆਪਦੇ ਗੁਰੂ ਸਾਹਿਬਾਨਾਂ ਦੇ ਰਹਿਬਰਾਂ ਦੇ ਪਾਇਆ ਪੂਰਨਿਆਂ ਤੇ ਚੱਲੋ। ਉਸ ਤੋਂ ਬਾਅਦ ਅਸੀਂ ਜਦੋਂ ਇਹ ਸਾਰਾ ਕਵਰ ਕਰ ਲਿਆ, ਅਸੀਂ ਉਸ ਤੋਂ ਬਾਅਦ ਵਿੰਗ ਬਣਾ ਕੇ ਜਿਹੜੇ ਇੰਟੈਲੀਜੈਂਟ ਬੱਚੇ ਹੋਣਗੇ, ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੇ ਨਾਂ ਤੇ ਚੱਲ ਰਹੇ ਵੱਡੀਆਂ ਵੱਡੀਆਂ ਸੰਸਥਾਵਾਂ ਚੱਲ ਰਹੀਆਂ, ਜਿੱਥੇ ਆਈਏਐਸ ਬੱਚੇ, ਪੀਸੀਐਸ ਬੱਚੇ ਫ੍ਰੀ ਕੋਚਿੰਗ ਲੈ ਰਹੇ ਆ, ਉੱਥੇ ਉਹਨੂੰ ਸੰਸਥਾ ਦੇ ਵਿੱਚ ਦਿੱਤੀ ਜਾਂਦੀ ਹੈ, ਫ੍ਰੀ ਕੋਚਿੰਗ ਦਿੱਤੀ ਜਾਂਦੀ ਹੈ। ਖੁੱਲੇ ਹੋਏ ਨੇ ਪ੍ਰੋਜੈਕਟ ਬਹੁਤ ਵੱਡੇ ਵੱਡੇ, ਔਰ ਅਸੀਂ ਹੋਰ ਵੀ ਵਧੀਆ ਪ੍ਰੋਜੈਕਟ ਖੋਲ ਕੇ ਇਹਨਾਂ ਬੱਚਿਆਂ ਵਾਸਤੇ, ਜਿਹੜੇ ਬੱਚੇ ਇੰਟੈਲੀਜੈਂਟ ਹੋਣਗੇ, ਉਹਨਾਂ ਨੂੰ ਅੱਗੇ ਯੋਗ ਉਮੀਦਵਾਰ ਬਣਾਉਣ ਲਈ ਅਸੀਂ ਮਿਹਨਤ ਕਰਾਂਗੇ। ਅਰੇ ਪੁੱਲੇ ਫੇਰ, ਕਿਉਂਕਿ ਨਾ ਅੱਜ ਸਾਡੀ ਪੜ੍ਹਾਈ ਆ, ਨਾ ਅੱਜ ਸਾਡੀ ਦਵਾਈ ਆ। ਜਿਹੜੇ ਚਾਰ ਪੈਸੇ ਹੁੰਦੇ ਨੇ, ਜਦੋਂ ਕੋਈ ਘਰ ਦੇ ਵਿੱਚ ਇੱਕ ਪੇਸ਼ੈਂਟ ਬਿਮਾਰ ਹੋ ਜੇ, ਸਾਰੇ ਲੱਗ ਜਾਂਦੇ ਨੇ। ਮਹਿੰਗਾਈ ਦਾ ਜ਼ਮਾਨਾ ਹੈ। ਇਸ ਕਰਕੇ ਅਸੀਂ ਜਿਹੜਾ ਵਿਸ਼ੇਸ਼ ਧਿਆਨ ਦੇ ਰਹੇ ਹਾਂ, ਅਸੀਂ ਇਹਨਾਂ ਚੀਜ਼ਾਂ ਵੱਲ ਹੀ ਧਿਆਨ ਦੇ ਰਹੇ ਹਾਂ। ਪਹਿਲੇ ਨੰਬਰ ਤੇ ਤਾਂ ਅਸੀਂ ਲੋਕਾਂ ਨੂੰ ਦਵਾਈ ਦਾ ਸਿਸਟਮ ਵੀ ਇਹੋ ਜਿਹਾ ਮੁਹੱਈਆ ਕਰਾ ਦੇਣਾ ਕਿ ਲੋਕ ਆਪ ਕਹਿਣਗੇ ਵੀ ਹਾਂ ਯਾਰ, ਕਿਸੇ ਪਾਰਟੀ ਨੇ ਕੁਝ ਕੀਤਾ। ਪੜ੍ਹਾਈ ਅਸੀਂ ਇੰਨੀ ਕੁ ਯੋਗਤਾ ਦੇਣੀ ਹੈ ਕਿ ਤੁਸੀਂ ਇੱਕ ਮੰਨ ਕੇ ਚੱਲੋ ਕਿ ਸਾਡੇ ਪੰਜਾਬ ਦੇ ਬੱਚਿਆਂ ਨੇ ਕੀ ਕੀਤਾ। ਸਾਡੇ ਪੰਜਾਬ ਦੇ ਬੱਚਿਆਂ ਨੇ ਇੱਥੇ ਪਲੱਸ 2 ਕੀਤੀ, ਆਈਲੈਟਸ ਕੀਤੀ, ਕੈਨੇਡਾ ਅਮਰੀਕਾ ਚਲੇ ਗਏ 50-50 ਲੱਖ ਰੁਪਈਆ ਲਾ ਕੇ, 20-20, 30-30 ਲੱਖ ਰੁਪਈਆ ਲਾ ਕੇ। ਔਰ ਸਾਡੇ ਪੰਜਾਬ ਦੇ ਵਿੱਚ ਬਾਹਰਲੀਆਂ ਸਟੇਟਾਂ ਦੇ ਬੰਦੇ ਆਈਏਐਸ ਅਫਸਰ, ਪੀਸੀਐਸ ਅਫਸਰ, ਡੀਐਸਪੀ, ਤਹਿਸੀਲਦਾਰ ਬਾਹਰਲੀਆਂ ਸਟੇਟਾਂ ਦੇ ਆ। ਸਾਡੇ ਬੱਚੇ ਕਿਉਂ ਨਹੀਂ ਬਣਦੇ? ਬੜੇ ਦੁੱਖ ਦੀ ਗੱਲ ਹੈ।
ਸਾਡੇ ਬੱਚੇ ਆਈਏਐਸ ਕਰਨ, ਸਾਡੇ ਬੱਚੇ ਪੀਸੀਐਸ ਕਰਨ। ਅਗਰ ਕਿਸੇ ਪਰਿਵਾਰ ਦੇ ਵਿੱਚ ਇੱਕ ਬੰਦਾ ਆਈਏਐਸ ਕਰ ਜੇ ਨਾ, ਤੇ ਉਹਦੀਆਂ 10 ਕੁਲਾਂ ਸੁਧਰ ਜਾਂਦੀਆਂ। ਮੈਂ ਇਹ ਨਹੀਂ ਆਂਹਦਾ ਕਿ ਉਹ ਕੋਈ ਐਦਾਂ ਕਮਾਈ ਕਰਦੇ ਜਾਂ ਐਦਾਂ, ਉਸ ਪਰਿਵਾਰ ਦੇ ਵਿੱਚ ਚੇਟਕ ਲੱਗ ਜਾਂਦੀ ਵੀ ਆਈਏਐਸ ਬੰਦੇ ਦੀ ਕਿੰਨੀ ਚੜ੍ਹਾਈ ਹੁੰਦੀ ਆ। ਫਿਰ ਉਹ ਬੱਚੇ ਆ ਜਿਹੜੇ, ਉਹ ਵੇਖ ਕੇ, ਜਿਵੇਂ ਇੱਕ ਡਾਕਟਰ ਦੇ ਬੱਚੇ ਡਾਕਟਰ ਬਣ ਜਾਂਦੇ ਆ ਨਾ, ਇੱਕ ਆਈਏਐਸ ਦੇ ਬੱਚੇ ਵੀ ਆਈਏਐਸ ਅਫਸਰ ਬਣ ਜਾਂਦੇ ਆ। ਇਸ ਕਰਕੇ ਸਾਨੂੰ ਜਿਹੜੀ ਐਜੂਕੇਸ਼ਨ ਦੀ ਬਹੁਤ ਜ਼ਿਆਦਾ ਲੋੜ ਆ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਅਸੀਂ ਯਾਰ ਕਮਾਈ ਕਰ ਲਾਂਗੇ। ਸਾਡੇ ਪਰਿਵਾਰ ਦੇ ਵਿੱਚ ਅਸੀਂ ਪੰਜ ਜੀ ਆ, ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਮਿਲ ਗਈ ਤਾਂ ਉਹ ਸਾਰੇ ਪਰਿਵਾਰ ਦਾ ਗੁਜ਼ਾਰਾ ਕਰ ਸਕਦਾ ਹੈ, ਦੂਜੇ ਪਰਿਵਾਰ ਨੂੰ ਪੜ੍ਹਾ ਵੀ ਸਕਦਾ ਹੈ। ਜਦੋਂ ਅਸੀਂ ਪੜ੍ਹ ਲਿਖ ਗਏ।
ਪਿੰਡਾਂ 'ਚੋਂ ਸਰਕਾਰ ਚੱਲੂ, ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਕਿੱਦਾਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਕੋਈ ਸੱਥਾਂ ਤੋਂ ਨਹੀਂ ਚੱਲਦੀ, ਕੋਈ ਪਿੰਡਾਂ ਤੋਂ ਨਹੀਂ ਚੱਲਦੀ। ਸਰਕਾਰਾਂ ਜਿਹੜੀਆਂ ਚੱਲਦੀਆਂ, ਉਹ ਦਿੱਲੀ ਤੋਂ ਚੱਲੀ ਜਾਂਦੀਆਂ, ਹੁਣ ਚੰਡੀਗੜ੍ਹੋਂ ਚੱਲੀ ਜਾਂਦੀਆਂ। ਉਹੀ ਕਾਫਲੇ ਤੁਰੇ ਫਿਰਦੇ ਆ, ਇੱਕ ਇੱਕ ਮੰਤਰੀ ਨਾਲ 50-50 ਗੱਡੀਆਂ ਤੁਰੀਆਂ ਫਿਰਦੀਆਂ, ਉਹੀ ਇੰਨੀ ਸਿਕਿਉਰਿਟੀ ਤੁਰੀ ਫਿਰਦੀ ਹੈ। ਇਹ ਗੱਲਾਂ ਕਰਦੇ ਹੁੰਦੇ ਸੀ, ਸਿਕਿਉਰਿਟੀ ਘਟਾ ਦਿਆਂਗੇ, ਅਸੀਂ ਏਦਾਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਕੁਛ ਨਹੀਂ ਹੋਇਆ, ਕੁਛ ਨਹੀਂ ਕੀਤਾ। ਓਨੀ ਸਿਕਿਉਰਿਟੀ, ਓਨਾ ਤੇਲ ਫੁੱਕ ਰਿਹਾ, ਓਨਾ ਸਾਰਾ ਕੁਝ ਹੋ ਰਿਹਾ। ਪੰਜਾਬ ਦਿਨ ਬ ਦਿਨ ਕਰਜ਼ਾਈ ਹੋ ਰਿਹਾ। ਬੜੇ ਅਫਸੋਸ ਦੀ ਗੱਲ ਹੈ। ਅੱਛਾ, ਇਹਨਾਂ ਦੀ ਜੇ ਰੇਤੇ ਬਜਰੀ ਦੀ ਇਹਨਾਂ ਨੇ ਗੱਲ ਕੀਤੀ ਸੀ, ਰੇਤਾ ਉਦੋਂ ਵੀ 50,000 ਦਾ ਟਰਾਲਾ ਸੀ ਤੇ ਅੱਜ ਵੀ 50,000 ਦਾ ਟਰਾਲਾ। ਸਾਰੇ ਦੁਖੀ ਨੇ। ਜਿੱਦਾਂ ਲੈਂਡ ਪੂਲਿੰਗ ਦੀ ਸਕੀਮ ਬਣਾਈ ਸੀ, ਬੜਾ ਵਿਵਾਦ ਖੜ੍ਹਾ ਹੋਇਆ। ਕਿਸਾਨ ਵਿਚਾਰੇ ਆ ਜਿਹੜੇ ਆਪਦੀਆਂ ਮੰਗਾਂ ਦੀ ਖਾਤਰ, ਸੰਘਰਸ਼ ਕਰਨਾ ਤਾਂ ਹਰ ਬੰਦੇ ਦਾ ਰਾਈਟ ਹੈ, ਮੰਗਣਾ ਸਰਕਾਰ ਕੋਲੋਂ ਹਰ ਬੰਦੇ ਦਾ ਰਾਈਟ ਹੈ। ਸੰਸਥਾਵਾਂ ਬਣੀਆਂ ਨੇ, ਕਿਸਾਨਾਂ ਦੇ ਵਿੰਗ ਬਣੇ ਹੋਏ ਨੇ, ਉਹ ਸਰਕਾਰ ਤੋਂ ਮੰਗਦੇ ਨੇ। ਅਸੀਂ ਤਾਂ ਕਿਸਾਨਾਂ ਦੀ ਮਦਦ 'ਚ ਵੀ ਜਾਵਾਂਗੇ, ਅਸੀਂ ਗਰੀਬ ਮਜ਼ਦੂਰਾਂ ਦੀ ਮਦਦ ਵੀ ਕਰਾਂਗੇ, ਅਸੀਂ ਗਰੀਬ ਦੁਕਾਨਦਾਰਾਂ ਦੀ ਮਦਦ ਵੀ ਕਰਾਂਗੇ, ਅਸੀਂ ਜਿਹੜੇ ਕਿਸਾਨ ਆ ਉਹਨਾਂ ਦੀ ਮਦਦ ਵੀ ਕਰਾਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਉਹਨਾਂ ਦੇ ਹਰ ਕੰਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਐਸਸੀ ਸਮਾਜ ਨਾ ਮਜ਼੍ਹਬੀ ਸਿੱਖਾਂ ਤੇ ਜ਼ਿਆਦਾ ਦਬਾਅ ਗੱਲਬਾਤ ਕਰ ਰਹੇ ਹੋ। ਕੀ ਜਿਹੜਾ ਦੂਸਰਾ ਵਰਗ ਹੈ, ਕਿਸਾਨ ਹੈ ਜਾਂ ਹੋਰ ਲੋਕ ਨੇ, ਦੁਕਾਨਦਾਰ ਨੇ, ਰੇਹੜੀ ਫੜੀਆਂ ਵਾਲੇ ਜਾਂ ਹੋਰ ਆੜ੍ਹਤੀਏ ਨੇ, ਉਹ ਇਸ ਸਰਕਾਰ ਤੋਂ ਖੁਸ਼ੀ ਨੇ?
ਫਿਰ ਇਹ ਦੇਖੋ, ਸ਼ੰਭੂ ਬਾਰਡਰ ਤੇ ਕਿਸਾਨ ਧਰਨਾ ਲਾਈ ਬੈਠੇ ਸੀ, ਉੱਥੋਂ ਕਿਸਾਨਾਂ ਨੂੰ ਚੱਕਿਆ ਗਿਆ, ਉਹਨਾਂ ਦੀਆਂ ਟਰਾਲੀਆਂ ਨਹੀਂ ਫੇਰੀਆਂ ਅਜੇ ਤੱਕ, ਵਿਚਾਰੇ ਟਰਾਲੀਆਂ ਲੱਭਦੇ ਫਿਰਦੇ, ਗਰੀਬ ਕਿਸਾਨ ਸੀ।
ਪਰ ਇਸ ਸਲਾਹ ਦੇ ਨਾਂ ਤੇ ਫਿਰ ਤੁਸੀਂ ਏਦਾਂ ਮਹਿਸੂਸ ਕਰ ਰਹੇ ਹੋ ਲੋਕਾਂ ਨੂੰ?
ਪੰਜਾਬ ਦਾ ਅਗਲਾ ਮੁੱਖ ਮੰਤਰੀ ਮਜ਼੍ਹਬੀ ਸਿੱਖ ਹੋਣਾ ਚਾਹੀਦਾ, ਕਿਉਂਕਿ ਜਦੋਂ ਤੋਂ ਸਰਕਾਰਾਂ ਬਣਨ ਲੱਗੀਆਂ, ਅੱਜ ਤੱਕ ਮਜ਼੍ਹਬੀ ਸਿੱਖ ਮੁੱਖ ਮੰਤਰੀ ਨਹੀਂ ਬਣਾਇਆ ਗਿਆ। ਜਦੋਂ ਸਾਡਾ ਐਡਾ ਐਡਾ ਇਤਿਹਾਸ ਹੈ ਤੇ ਸਾਨੂੰ ਰਾਜਨੀਤੀ ਦੇ ਵਿੱਚ ਕਿਉਂ ਨਹੀਂ ਵੱਡੇ ਅਹੁਦੇ ਦਿੱਤੇ ਜਾਂਦੇ?
ਕਿਉਂਕਿ ਜਿਹੜੀ ਰਾਜਨੀਤੀ ਹੈ ਨਾ, ਲੋਕ 70-80 ਸਾਲ ਤੋਂ ਬੜੇ ਦੁਖੀ ਨੇ ਰਾਜਨੀਤਿਕ ਲੋਕਾਂ ਤੋਂ।
ਜਿਹੜਾ ਗਰੀਬ ਬੰਦਾ ਹੈ ਨਾ, ਜਾਂ ਕਿਸਾਨ ਲਾ ਲਓ ਜਾਂ ਮਜ਼ਦੂਰ ਲਾ ਲਓ, ਉਹਨਾਂ ਦੇ ਕੰਮ ਕਰਦਿਆਂ ਕਰਦਿਆਂ ਦੇ ਜਿਹੜੇ ਢਿੱਡ ਆ ਸੁੱਕ ਕੇ ਢੂਈਆਂ ਨਾਲ ਲੱਗ ਗਏ ਤੇ ਧੌਣਾਂ ਸੁੱਕ ਕੇ ਮੋਢਿਆਂ ਨਾਲ ਲੱਗ ਗਏ। ਜਿੰਨਾ ਕੰਮ ਕਰਦੇ ਉਹਨਾਂ ਨੂੰ ਮਿਹਨਤ ਨਹੀਂ ਮਿਲ ਰਹੀ। ਜ਼ਮੀਨਾਂ ਜਾਇਦਾਦਾਂ ਦੇ ਜਿਹੜੇ ਮਾਲਕ ਆ, ਅੱਜ ਤੱਕ ਕੋਠੀਆਂ ਕਾਰਾਂ ਦੇ ਮਾਲਕ ਨਹੀਂ ਬਣੇਗਾ ਮਜ਼ਦੂਰ। ਪਰ ਉਹ ਤੁਹਾਡੇ ਤੇ ਕਿਹੜੀ ਗਿੱਦੜ ਸਿੰਗੀ, ਉਹ ਤੁਹਾਡੇ ਤੇ ਕਿਵੇਂ ਵਿਸ਼ਵਾਸ ਕਰਨਗੇ? ਕਿਉਂਕਿ ਕਾਂਗਰਸ ਦਾ ਅੱਗੇ ਹੀ ਬਹੁਤ ਪਹਿਲਾਂ ਰਾਜ ਕੀਤਾ ਹੈ। ਕਿਹੜੀ ਗਿੱਦੜ ਸਿੰਗੀ ਤੁਹਾਡੇ ਕੋਲ ਜਿਹਦੇ ਤੁਹਾਡੇ ਵਿਸ਼ਵਾਸ ਕਰਨਗੇ?
ਦਵਾਈ ਹੈ, ਇਲਾਜ ਮਹਿੰਗੇ ਆ, ਕਿਤੇ ਕੋਈ ਇਲਾਜ ਨਹੀਂ ਫ੍ਰੀ ਹੋ ਰਿਹਾ, ਕਿਤੇ ਕੁਛ ਨਹੀਂ, ਕੋਈ ਕਾਰਡ ਨਹੀਂ ਚੱਲ ਰਿਹਾ। ਸਿਰਫ ਹਵਾ ਦੇ ਵਿੱਚ ਸ਼ੋਸ਼ੇਬਾਜ਼ੀਆਂ ਛੱਡੀਆਂ ਹੋਈਆਂ ਨੇ ਵੀ ਅਸੀਂ ਆਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਇੱਥੇ ਅਸੀਂ ਹਸਪਤਾਲ ਬਣਾ ਤੇ। ਤੁਹਾਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਇਹ ਨਹੀਂ ਕਿ ਰਾਜਨੀਤੀ ਦੇ ਵਿੱਚ ਇੱਕੋ ਹੀ ਸੀਟ ਹੈ ਕੁਲਦੀਪ ਭੱਟੀ ਵਾਸਤੇ, 117 ਸੀਟਾਂ। ਤੋ ਅਸੀਂ ਤਾਂ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਪੂਰੀ ਸੰਘਰਸ਼ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਤਾਂ 2027 ਦੇ ਵਿੱਚ All India Mazhabi Sikh Welfare Association ਵੱਲੋਂ ਵੱਧ ਤੋਂ ਵੱਧ ਬੰਦੇ ਚੋਣ ਲੜਾਵਾਂਗੇ ਔਰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਸੁਖਵਿੰਦਰ ਡੈਨੀ ਨੂੰ, ਸੁਖਵਿੰਦਰ ਡੈਨੀ ਫਖਰੇ ਕੌਮ, ਰੰਗਰੇਟਾ ਗੁਰੂ ਕਾ ਬੇਟਾ, ਉਹਨੂੰ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਇਹੀ ਅਸੀਂ ਮੰਗ ਕਰਦੇ ਹਾਂ ਕਿ ਅਗਲਾ ਮੁੱਖ ਮੰਤਰੀ ਆ ਜਿਹੜਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਬਣਾਇਆ ਜਾਵੇ।
ਅੱਛਾ।